ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਹੋ ਸਕਦਾ ਸੀ ਕਿ ਅੱਜ ਆਖਰੀ ਮੀਟਿੰਗ ਸੱਦ ਲਈ ਜਾਂਦੀ, ਪਰ ਅਜੇ ਤੱਕ ਇਹ ਮੀਟਿੰਗ ਨਹੀਂ ਸੱਦੀ ਗਈ। ਪੱਚੀ ਤਰੀਕ ਹੈ ਅੱਜ, ਪੱਚੀ ਤਰੀਕ ਪਹਿਲਾਂ ਵੀ ਖਬਰਾਂ ਦੇ ਵਿੱਚ ਚੱਲ ਰਹੀ ਸੀ। ਕਈ ਵੱਡੇ ਅਖਬਾਰਾਂ ਨੇ ਆਰਟੀਕਲਸ ਪਾ ਦਿੱਤੇ ਸੀ ਕਿ ਪੱਚੀ ਤਰੀਕ ਨੂੰ ਮੀਟਿੰਗ ਸੱਦੀ ਜਾ ਸਕਦੀ ਹੈ, ਪਰ ਉੱਥੇ ਇੱਕ ਕੰਡੀਸ਼ਨ ਵੀ ਸੀ ਕਿ ਜੇ ਪੱਚੀ ਤਰੀਕ ਨੂੰ ਨਹੀਂ ਸੱਦੀ ਜਾਂਦੀ ਤੇ ਨਵੰਬਰ ਦੇ ਆਖਰੀ ਹਫ਼ਤੇ ਦੇ ਵਿੱਚ, ਯਾਨੀ ਕਿ ਅੰਤਲੇ ਕੁਝ ਦਿਨਾਂ ਦੇ ਵਿੱਚ ਇਸ ਮੀਟਿੰਗ ਨੂੰ ਸੱਦ ਲਿਆ ਜਾਵੇਗਾ। ਹੁਣ ਅਸਰਾਤ ਕੀ ਨੇ, ਕਿਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਨੇ ਔਰ ਨਾਲ ਦੀ ਨਾਲ ਇਸ ਮੀਟਿੰਗ ਦਾ ਮਜਮੂਨ ਕਿਵੇਂ ਦਾ ਰਹੇਗਾ, ਕਿਉਂਕਿ ਆਖਰੀ ਮੀਟਿੰਗ ਹੋਵੇਗੀ, ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਮੁਤਾਲਕ ਫੈਸਲਾ ਜਿਹੜਾ ਉਹ ਹੋਣਾ ਲਾਜ਼ਮੀ ਹੋਵੇਗਾ। ਪਰ ਅਜੇ ਤੱਕ ਮੀਟਿੰਗ ਜਿਹੜੀ ਹੈ ਪੱਚੀ ਤਰੀਕ ਨੂੰ ਕਹੀ ਜਾ ਰਹੀ ਸੀ, ਉਹ ਮੀਟਿੰਗ ਅਜੇ ਤੱਕ ਤਾਂ ਨਹੀਂ ਸੱਦੀ ਗਈ। ਹਾਲਾਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਇਸ ਗੱਲ ਨੂੰ ਸਾਫ਼ ਆਪਣਾ ਬਿਆਨ ਦੇ ਦਿੱਤਾ ਸੀ। ਕਥਿਤ ਤੌਰ ਦੇ ਉੱਤੇ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਸੀ, ਉਹਨਾਂ ਮੁਤਾਬਕ ਸਿੰਘ ਸਾਹਿਬ ਨੇ ਕਲੀਅਰ ਕਰ ਦਿੱਤਾ ਕਿ ਜਲਦ ਤੋਂ ਜਲਦ ਇਸ ਉੱਤੇ ਫੈਸਲਾ ਹੁਣ ਲਿਆ ਜਾਵੇਗਾ, ਅੰਤਲੀ ਜਿਹੜੀ ਮੀਟਿੰਗ ਹੈ ਉਹ ਕਰ ਲਈ ਜਾਵੇਗੀ। ਇਸ ਤੋਂ ਪਹਿਲਾਂ ਬੁੱਧੀਜੀਵੀਆਂ ਦੀ ਮੀਟਿੰਗ ਹੋਈ, ਪਰ ਹੁਣ ਜਥੇਬੰਦਕ ਢਾਂਚਾ ਜਿਹੜਾ ਉਹਦੀ ਮੀਟਿੰਗ ਹੋਵੇਗੀ, ਜਥੇਬੰਦੀਆਂ ਦੀ ਮੀਟਿੰਗ ਹੋਵੇਗੀ ਤੇ ਉਸ ਮੀਟਿੰਗ ਦੇ ਵਿੱਚ ਜਿਹੜਾ ਉਹ ਅਸਲ ਸਾਹਮਣੇ ਆਵੇਗਾ ਕਿ ਸੁਖਬੀਰ ਬਾਦਲ ਨੂੰ ਲੈ ਕੇ ਕੀ ਫੈਸਲਾ ਲਿਆ ਜਾਂਦਾ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੀ ਵਿਚਾਰ ਜਿਹੜੇ ਨੇ ਉਹ ਸਿੰਘ ਸਾਹਿਬ ਸਾਹਮਣੇ ਰੱਖਦੇ ਨੇ। ਹਾਲਾਂਕਿ ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੀ ਕੋਰ ਕਮੇਟੀ, ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਹੈ, ਉਹ ਅਜੇ ਤੱਕ ਇਹੀ ਦਾਅਵਾ ਕਰ ਰਹੀ ਹੈ ਕਿ ਸੁਖਬੀਰ ਬਾਦਲ ਤੋਂ ਚੰਗਾ ਪ੍ਰਧਾਨ ਉਹਨਾਂ ਨੂੰ ਨਹੀਂ ਮਿਲ ਸਕਦਾ ਔਰ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਬਹੁਤ ਸਾਰੇ ਫਤਵੇ ਵੀ ਉਹਨਾਂ ਦੇ ਵੱਲੋਂ ਦਿੱਤੇ ਜਾ ਚੁੱਕੇ ਨੇ, ਪਰ ਅਸਲ ਫਤਵਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਜਾਣਾ, ਜਿਹਨੂੰ ਉਡੀਕਿਆ ਜਾ ਰਿਹਾ। ਹੁਣ ਆਉਂਦੇ ਸਮੇਂ ਦੇ ਵਿੱਚ ਕੀ ਹੁੰਦਾ ਆ, ਸਿੰਘ ਸਾਹਿਬ ਕਿਹੜਾ ਫੈਸਲਾ ਸੁਣਾਉਂਦੇ ਨੇ ਔਰ ਕਦੋਂ ਸੁਣਾਉਂਦੇ ਨੇ, ਮਹੱਤਵਪੂਰਨ ਗੱਲ ਇਹ ਹੈ ਕਿ ਕਦੋਂ ਸੁਣਾਉਂਦੇ ਨੇ। ਜੇ ਅੱਜ ਮੀਟਿੰਗ ਨਹੀਂ ਹੋਈ ਤੇ ਹੋ ਸਕਦਾ ਕਿ ਆਉਂਦੇ ਦਿਨਾਂ ਦੇ ਵਿੱਚ ਇਹ ਮੀਟਿੰਗ ਹੋਵੇ। ਕਦੋਂ ਹੁੰਦੀ ਹੈ, ਸੁਖਬੀਰ ਬਾਦਲ ਨੂੰ ਲੈ ਕੇ ਕਿਹੜਾ ਫੈਸਲਾ ਸੁਣਾਇਆ ਜਾਂਦਾ, ਫਿਲਹਾਲ ਉਹਦੀ ਉਡੀਕ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।